ਸਰ, ਕੇਜਰੀਵਾਲ ਸਾਹਿਬ ਦੀ ਗੱਡੀ ਤੇ ਇਲੈਕਸ਼ਨ ਟਾਈਮ ਹੀ ਕਿਉਂ ਹਮਲੇ ਹੁੰਦੇ ਆ?
ਮਾਨ ਸਾਹਿਬ, ਤੁਸੀਂ ਗੱਲ ਕੀਤੀ ਕੰਮਾਂ ਦੀ ਰਾਜਨੀਤੀ ਦੀ। ਇੱਕ ਤੁਸੀਂ ਇਲੈਕਸ਼ਨ ਟਾਈਮ ਤੇ ਗੱਲ ਕੀਤੀ ਸੀ ਲੇਡੀਜ਼ ਨੂੰ ਇੱਕ ਹਜ਼ਾਰ ਰੁਪਏ ਮਹੀਨਾ ਦੇਣ ਦੀ, ਉਹ ਵਾਅਦਾ ਪੂਰਾ ਨਹੀਂ ਹੋਇਆ। ਦਿੱਲੀ ਆਪਾਂ ਫਿਰ ਵਾਅਦੇ ਝੜੀ ਲਾ ਰਹੇ ਹਾਂ ਸਰ।
ਲੋਗੋ ਉੱਪਰ ਹੀ ਕਰੀ।
ਸਰ, ਦਿੱਲੀ ਪੂਰੇ ਹੋ ਰਹੇ ਨੇ,
ਮੋ- ਪੰਜਾਬ ਦੀ ਕੀ ਪੋਜੀਸ਼ਨ ਹੈ ਜੀ?
ਪੰਜਾਬ 'ਚ ਕਰਾਂਗੇ,
ਕਦੋਂ ਤੱਕ ਸਰ ਲੇਡੀਜ਼ ਦਾ ਕਦੋਂ ਤੱਕ ਹੋ ਜਾਏਗਾ?
ਅਗਲੇ ਬਜਟ 'ਚ ਆ ਜਾਊਗਾ। ਫਿਰ ਉਹ ਤੋਂ ਬਾਅਦ ਤੁਸੀਂ ਤੁਸੀਂ ਸਵਾਲ ਪੁੱਛੋਗੇ ਮੈਨੂੰ ਕਿ ਵਾਅਦਾ ਪੂਰਾ ਕਰਦਾ, ਧੰਨਵਾਦ।
ਮਾਨ ਸਾਹਿਬ, ਮਾਨ
ਪੰਜਾਬ
ਤੁਸੀਂ ਫਿਰ ਬਾਅਦ ਚ ਮੈਨੂੰ ਮੈਨੂੰ ਪੁੱਛਿਓ ਤੇ ਧੰਨਵਾਦ ਵੀ ਕਰਿਓ, ਕਿਉਂਕਿ ਕਿਉਂਕਿ ਦੇਖੋ, ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ, ਅਸੀਂ ਚੰਮ ਦੀ ਰਾਜਨੀਤੀ ਨਹੀਂ ਕਰਦੇ।
ਬਿਲਕੁਲ ਕਰਾਂਗੇ ਜੀ।
ਅਸੀਂ ਸਮਾਜ ਨੂੰ ਤੋੜਨ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਤਾਂ ਹਸਪਤਾਲਾਂ, ਸਕੂਲਾਂ ਦੀ ਗੱਲ ਕਰਦੇ ਹਾਂ, ਅਸੀਂ ਬਿਜਲੀ ਪਾਣੀ ਦੀ ਗੱਲ ਕਰਦੇ ਹਾਂ, ਅਸੀਂ ਨਹਿਰਾਂ ਦੀ, ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ। ਇਹੀ ਚੀਜ਼ ਸਾਨੂੰ ਜਿਹੜੀ ਆ ਉਹ ਲੋਕਾਂ ਨੂੰ ਪਸੰਦ ਆ ਰਹੀ ਹੈ, ਦਿੱਲੀ ਦੇ ਵਿੱਚ ਵੀ ਆ ਰਹੀ ਹੈ। ਔਰ ਮੈਂ ਤੁਹਾਨੂੰ ਬਹੁਤ ਖੁਸ਼ਖਬਰੀ ਵੀ ਦੇ ਰਿਹਾ, ਮੈਂ ਦਿੱਲੀ ਤੋਂ ਆਇਆ ਹਾਂ ਤੇ ਦਿੱਲੀ ਦੇ ਵਿੱਚ ਇੱਕ ਵਾਰੀ ਫੇਰ, ਯਾਨੀ ਕਿ ਚੌਥੀ ਵਾਰ ਚੌਥੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ ਔਰ ਉਹ ਵੀ ਸੱਠ ਤੋਂ ਉੱਪਰ। ਅਸੀਂ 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 ਕੰਮ ਦੀ ਰਾਜਨੀਤੀ ਕਰਦੇ ਹਾਂ, ਅਸੀਂ ਚੰਮ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਸਮਾਜ ਨੂੰ ਤੋੜਨ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਤਾਂ ਹਸਪਤਾਲਾਂ, ਸਕੂਲਾਂ ਦੀ ਗੱਲ ਕਰਦੇ ਹਾਂ, ਅਸੀਂ ਬਿਜਲੀ ਪਾਣੀ ਦੀ ਗੱਲ ਕਰਦੇ ਹਾਂ, ਅਸੀਂ ਨਹਿਰਾਂ ਦੀ, ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ। ਇਹੀ ਚੀਜ਼ ਸਾਨੂੰ ਜਿਹੜੀ ਆ ਉਹ ਲੋਕਾਂ ਨੂੰ ਪਸੰਦ ਆ ਰਹੀ ਹੈ, ਦਿੱਲੀ ਦੇ ਵਿੱਚ ਵੀ ਆ ਰਹੀ ਹੈ। ਔਰ ਮੈਂ ਤੁਹਾਨੂੰ ਬਹੁਤ ਖੁਸ਼ਖਬਰੀ ਵੀ ਦੇ ਰਿਹਾ, ਮੈਂ ਦਿੱਲੀ ਤੋਂ ਆਇਆ ਹਾਂ। ਦੋ ਦਿਨ ਮੇਰੇ ਦਿੱਲੀ, ਤੁਸੀਂ ਵੀ ਦੇਖਿਆ ਹੋਣਾ ਸਾਰਾ ਕਵਰ ਕੀਤਾ। ਤੇ ਦਿੱਲੀ ਦੇ ਵਿੱਚ ਇੱਕ ਵਾਰੀ ਫੇਰ, ਯਾਨੀ ਕਿ ਚੌਥੀ ਵਾਰ ਚੌਥੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ ਔਰ ਉਹ ਵੀ ਸੱਠ ਤੋਂ ਉੱਪਰ, ਉਹ ਫਿਰ ਫਿਰ ਸੱਠ ਤੋਂ ਉੱਪਰ। ਮਤਲਬ ਇਹ ਰਿਕਾਰਡ ਬਣੂਗਾ ਕਿ ਦਿੱਲੀ ਦੇ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਤੇ ਉਹਨਾਂ ਨੇ ਯਕੀਨ ਕਰਨਾ ਸ਼ੁਰੂ ਕੀਤਾ, ਬਾਕੀ ਪੰਜਾਬ ਦੇ ਨੇ ਕੀਤਾ। ਤਾਂ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਕੰਮ ਦੇ ਰਾਹੀਂ ਜਿਹੜਾ ਉਹ ਅਗਲੀ, ਮੈਂ ਇੱਕ ਵਾਰੀ ਇਹ ਵੀ ਕਿਹਾ ਸੀ ਜਦੋਂ ਮੈਂ ਐਮਪੀ ਸੀਗਾ ਸੰਗਰੂਰ ਤੋਂ, ਜਦੋਂ ਮੈਂ ਪਹਿਲੀ ਵਾਰ ਲੜਿਆ ਚੌਦਾਂ 'ਚ, ਤਾਂ ਮੈਂ ਇੱਦਾਂ ਹੱਥ ਬੰਨ੍ਹ ਕੇ ਫੋਟੋ ਖਿਚਾਈ ਸੀ। ਮੈਂ ਕਿਹਾ ਵੀ ਇੱਕ ਵਾਰ, ਪਹਿਲੀ ਵਾਰ ਤਾਂ ਮੈਨੂੰ ਹੱਥ ਬੰਨਣੇ ਪੈਣੇ ਕਿ ਮੈਨੂੰ ਪਰਖ ਕੇ ਦੇਖ ਲਓ, ਪਰ ਜੇ ਦੁਬਾਰਾ ਵੀ ਮੈਨੂੰ ਹੱਥ ਬੰਨਣੇ ਪੈ ਗਏ ਫਿਰ ਲੱਖ ਲਾਹਨਤ ਹੈ ਮੇਰੀ ਰਾਜਨੀਤੀ ਤੇ। ਅਗਲੀ ਵਾਰ ਜਿਹੜਾ ਪੋਸਟਰ ਸੀ ਉਹ 'ਚ ਮੈਂ ਇੱਦਾਂ ਕੀਤਾ ਸੀ ਕਿ ਮੇਰੇ ਕੰਮਾਂ ਤੇ ਵੋਟ ਪਾਇਓ। ਸੋ ਅਰਵਿੰਦ ਕੇਜਰੀਵਾਲ ਵੀ ਇਹੀ ਕਹਿੰਦਾ, ਜੇ ਕੰਮ ਚੰਗੇ ਲੱਗੇ ਵੋਟ ਪਾ ਦਿਓ, ਨਹੀਂ ਨਾ ਪਾਇਓ।
ਸਰ, ਕੇਜਰੀਵਾਲ ਸਾਹਿਬ ਦੀ ਗੱਡੀ ਤੇ ਇਲੈਕਸ਼ਨ ਟਾਈਮ ਹੀ ਕਿਉਂ ਹਮਲੇ ਹੁੰਦੇ ਆ?
ਮਾਨ ਸਾਹਿਬ, ਤੁਸੀਂ ਗੱਲ ਕੀਤੀ ਕੰਮਾਂ ਦੀ ਰਾਜਨੀਤੀ ਦੀ। ਇੱਕ ਤੁਸੀਂ ਇਲੈਕਸ਼ਨ ਟਾਈਮ ਤੇ ਗੱਲ ਕੀਤੀ ਸੀ ਲੇਡੀਜ਼ ਨੂੰ ਇੱਕ ਹਜ਼ਾਰ ਰੁਪਏ ਮਹੀਨਾ ਦੇਣ ਦੀ, ਉਹ ਵਾਅਦਾ ਪੂਰਾ ਨਹੀਂ ਹੋਇਆ। ਦਿੱਲੀ ਆਪਾਂ ਫਿਰ ਵਾਅਦੇ ਝੜੀ ਲਾ ਰਹੇ ਹਾਂ ਸਰ।
ਲੋਗੋ ਉੱਪਰ ਹੀ ਕਰੀ।
ਸਰ, ਦਿੱਲੀ ਪੂਰੇ ਹੋ ਰਹੇ ਨੇ,
ਮੋ- ਪੰਜਾਬ ਦੀ ਕੀ ਪੋਜੀਸ਼ਨ ਹੈ ਜੀ?
ਪੰਜਾਬ 'ਚ ਕਰਾਂਗੇ,
ਕਦੋਂ ਤੱਕ ਸਰ ਲੇਡੀਜ਼ ਦਾ ਕਦੋਂ ਤੱਕ ਹੋ ਜਾਏਗਾ?
ਅਗਲੇ ਬਜਟ 'ਚ ਆ ਜਾਊਗਾ। ਫਿਰ ਉਹ ਤੋਂ ਬਾਅਦ ਤੁਸੀਂ ਤੁਸੀਂ ਸਵਾਲ ਪੁੱਛੋਗੇ ਮੈਨੂੰ ਕਿ ਵਾਅਦਾ ਪੂਰਾ ਕਰਦਾ, ਧੰਨਵਾਦ।
ਪੰਜਾਬ
ਤੁਸੀਂ ਫਿਰ ਬਾਅਦ ਚ ਮੈਨੂੰ ਮੈਨੂੰ ਪੁੱਛਿਓ ਤੇ ਧੰਨਵਾਦ ਵੀ ਕਰਿਓ, ਕਿਉਂਕਿ ਕਿਉਂਕਿ ਦੇਖੋ ਦੇਖੋ ਇੱਕ
ਬਿਲਕੁਲ ਕਰਾਂਗੇ ਜੀ।
ਸਰ, ਕੇਜਰੀਵਾਲ ਦੀ ਗੱਡੀ ਤੇ ਦੁਬਾਰਾ ਫਿਰ ਹਮਲਾ ਹੈ ਕਿ ਕੀ
ਇੱਕ
ਸਰ, ਇਲੈਕਸ਼ਨਾਂ 'ਚ ਹੀ ਹਮਲੇ ਹੁੰਦੇ ਆ, ਅੱਗੇ ਪਿੱਛੇ ਨਹੀਂ ਹੁੰਦੇ।
ਕੀ ਰੇਟ ਹੋ?
ਤੇ ਦੇਖ ਲਓ ਨਾ ਫਿਰ ਕਿਸ ਲੈਵਲ ਤੱਕ ਪਹੁੰਚੇ ਹੋਏ ਨੇ। ਜਦੋਂ ਕੋਈ ਹੋਰ ਨਹੀਂ ਤਰੀਕਾ ਤਾਂ ਮਾਰਕੁੱਟ ਤੇ ਜਿਹੜਾ ਪਹਿਲਵਾਨ ਹਾਰਦਾ ਹੋਵੇ ਉਹ ਕੰਨਾਂ ਤੇ ਦੰਦੀਆਂ ਵੱਢਣ ਲੱਗ ਜਾਂਦਾ, ਚੂੰਡੀਆਂ ਵੱਢਣ ਲੱਗ ਜਾਂਦਾ ਦੂਜੇ ਪਹਿਲਵਾਨ ਦੇ, ਜਦੋਂ ਉਹਨੂੰ ਪਤਾ ਮੈਂ ਹਾਰ ਰਿਹਾ। ਸੋ ਇਹ ਇਹੋ ਜਿਹੀ ਰਾਜਨੀਤੀ ਤੇ ਉਤਰਿਆ ਕਿ ਰੋੜਿਆਂ ਰੋੜਿਆਂ ਪੱਥਰਾਂ ਦੀ ਰਾਜਨੀਤੀ ਤਾਂ ਅਸੀਂ ਕਰਦੇ ਹੀ ਨਹੀਂ।
ਤੁਸੀਂ ਰੋੜੇ ਪੱਥਰ ਮਾਰ ਰਹੇ ਹੋ ਸਾਨੂੰ। ਜਿੱਤ ਲਓ ਤੁਸੀਂ, ਏਜੰਡਾ ਦੱਸੋ। ਉਹੀ ਮੋਦੀ ਕਹਿ ਰਿਹਾ ਹੈ ਕਿ ਫ੍ਰੀ ਕੀ ਰੇਵੜੀਆਂ ਬਾਂਟ ਰਿਹਾ ਕੇਜਰੀਵਾਲ। ਕੇਜਰੀਵਾਲ ਨੇ ਕਿਹਾ ਮੈਂ ਇੱਕੀ ਸੌ ਰੁਪਏ ਦੇਊਂਗਾ, ਤਾਂ ਕਹਿੰਦਾ ਮੈਂ ਪੱਚੀ ਸੌ ਦੇਊਂਗਾ।
ਮਾਨ ਸਾਹਿਬ,
ਤੇ ਫਿਰ ਫਿਰ ਇਹ ਪਾਪੜ ਇਹ ਪਾਪੜ ਨਹੀਂ ਬਣ ਰਹੇ ਫਿਰ?
ਮਾਨ ਸਾਹਿਬ, ਇੱਕ ਮਿੰਟ, ਮਾਨ ਸਾਹਿਬ,
ਜੇ ਗੱਲ ਤੁਸੀਂ ਸਿਹਤ ਸਹੂਲਤਾਂ ਦੀ ਕੀਤੀ ਆ, ਮੈਡੀਸਨ ਜਾਂ ਹਸਪੀਟਲ ਦੇ ਵਿੱਚ ਜਿਹੜਾ ਤਿੰਨ ਮਹੀਨੇ ਪਹਿਲਾਂ ਦਵਾਈ ਦਿੰਦੇ, ਮਹੀਨੇ ਦਵਾਈ ਦੇਣ ਲੱਗੇ, ਕਮੀ ਆ ਰਹੀ ਹੈ ਮੈਡੀਸਨ ਦੇ ਵਿੱਚ ਜੀ।
ਕੋਈ ਕਮੀ ਨਹੀਂ ਜੀ। ਕੌਣ ਕਰੇ?
ਹਸਪੀਟਲ, ਸਰਕਾਰੀ ਹਸਪੀਟਲ ਦੇ ਵਿੱਚ ਸਰ ਕਾਫੀ
ਹਸਪੀਟਲ ਦੇ ਵਿੱਚ
ਨਹੀਂ, ਕੋਈ ਨਹੀਂ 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 ਮੈਂ ਇਹ ਗੱਲ ਮੈਂ ਮੰਨੂਗਾ
ਜ਼ਿਆਦਾ ਮੈਡੀਸਨ ਦੀ ਕਮੀ ਹੈ।
ਮਾਨ ਸਾਹਿਬ,
ਕਿ ਕਮੀਆਂ ਹੋਣਗੀਆਂ, ਪਰ ਪਚੱਤਰ ਸਾਲ ਪੁਰਾਣੀ ਗੰਢ ਖੋਲਣੀ ਹੈ ਵੀਰੇ, ਪਚੱਤਰ ਸਾਲ ਪੁਰਾਣੀ ਗੰਢ ਖੋਲਣੀ ਹੈ। ਜੇ ਤਿੰਨ ਦਿਨ ਪਹਿਲਾਂ ਆਪਾਂ ਕਿਸੇ ਫੀਤੇ ਵਾਲੇ ਬੂਟ ਦੀ ਗੰਢ ਨਾ ਖੋਲੀਏ ਨਾ, ਉਹਨੂੰ ਚਾਕੂ ਦੀ ਨੋਕ ਨਾਲ ਜਾਂ ਚਮਚੇ ਦੀ ਡੰਡੀ ਨਾਲ ਖੋਲਣਾ ਪੈਂਦਾ। ਪਚੱਤਰ ਸਾਲ ਪੁਰਾਣੀ ਗੰਢ ਖੋਲਣੀ ਹੈ। ਮੈਂ ਮੈਂ ਮੋਗੇ ਮੈਂ ਆ ਕਰਨ ਆਇਆ, ਇਹਦੇ ਬਾਰੇ ਤਾਂ ਪੁੱਛ ਲਓ ਕਿ ਕੀ ਹੈ ਜੀ।
ਮਾਨ ਸਾਹਿਬ, ਮਾਨ ਸਾਹਿਬ, ਇੱਕ ਬਹੁਤ
ਸਰ, ਇਹਦੇ ਬਾਰੇ ਗੱਲ ਇੱਕ ਸਵਾਲ ਹੈ ਸਰ।
ਹਾਂ, ਪੁੱਛੇ, ਇਹਦੇ ਬਾਰੇ ਸਵਾਲ ਪੁੱਛੇ ਕੋਈ ਨਹੀਂ।
ਹਾਂਜੀ ਸਰ, ਸਵਾਲ ਕਰ ਰਿਹਾ ਜੀ।
ਹਾਂ,
ਜਥੇਦਾਰ ਤੋਤਾ ਸਿੰਘ ਵੱਲੋਂ ਇਹ ਰੱਖੀ ਗਈ ਸੀ ਪ੍ਰਕਾਸ਼ ਸਿੰਘ ਬਾਦਲ ਮੌਕੇ। ਅੱਜ ਬਰਜਿੰਦਰ ਸਿੰਘ ਬਰਾੜ, ਜਿਹੜੇ ਜਥੇਦਾਰ ਤੋਤਾ ਸਿੰਘ ਜੀ ਦੇ ਸੁਪੁੱਤਰ ਨੇ, ਉਹਨਾਂ ਨੇ ਵੀ ਧੰਨਵਾਦ ਕੀਤਾ ਹੈ ਭਗਵੰਤ ਸਿੰਘ ਮਾਨ ਦਾ, ਆਮ ਆਦਮੀ ਪਾਰਟੀ ਦਾ, ਕਿ ਅੱਜ ਜਿਹੜਾ ਉਹਨਾਂ ਦਾ ਸੁਪਨਾ ਪੂਰਾ ਹੋਇਆ ਸਰ।
ਬੜੀ ਵਧੀਆ ਗੱਲ ਹੈ, ਵਧੀਆ ਗੱਲ ਹੈ। ਨਹੀਂ, ਵਧੀਆ ਗੱਲ ਹੈ ਜੀ। ਮੈਂ ਕਹਿਣਾ ਜੀ, ਚਾਹੇ ਜਿਹਨੇ ਮਰਜ਼ੀ ਰੱਖਿਆ, ਜਿਹਨੇ ਕੰਪਲੀਟ ਕਰਤਾ ਉਹ ਉਹੀ। ਮੈਂ ਮੈਂ ਉਹਨਾਂ ਨੇ ਰੱਖਿਆ, ਮੈਂ ਕੰਪਲੀਟ ਕਰਤਾ।
ਹਸਪੀਟਲ ਹੈ ਜਿਹੜਾ ਹਜੇ ਤੱਕ ਉਦਘਾਟਨ ਦੀ ਵੇਟ ਕਰ ਰਿਹਾ।
ਮੈਂ ਮੈਂ ਤਾਂ ਕਦੇ ਵੀ ਨਹੀਂ ਕਹਿੰਦਾ ਕਿ ਮੇਰੇ ਉਦਘਾਟਨ ਕਰਕੇ ਕੋਈ ਪੁਲ ਵੀ ਰਹਿ ਜੇ। ਮੈਂ ਕਹਿੰਦਾ ਤੁਸੀਂ ਪੁਲ ਚਲਾਓ, ਕੋਈ ਕੋਈ ਜਦੋਂ ਵੀ ਹੋਊਗਾ।
ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ,
ਮਾਨ ਸਾਹਿਬ,
ਮਾਨ ਸਾਹਿਬ, ਚੌਦਾਂ ਫਰਵਰੀ ਨੂੰ, ਮਾਨ ਸਾਹਿਬ, ਚੌਦਾਂ ਫਰਵਰੀ ਨੂੰ ਮੀਟਿੰਗ ਹੋ ਰਹੀ ਹੈਗੀ ਹੈ ਕੇਂਦਰ ਦੇ ਮੰਤਰੀਆਂ ਦੀ ਔਰ ਪੰਜਾਬ ਤੇ ਇਹ
ਮੈਂ ਤਾਂ ਪਹਿਲਾਂ ਕਿਹਾ ਸੀ ਕੇਂਦਰ ਨੂੰ, ਮੈਂ ਕੇਂਦਰ ਨੂੰ ਕਿਹਾ ਸੀ ਕਿ ਗੱਲਬਾਤ ਗੱਲਬਾਤ ਕਰੋ।
ਸਰ ਚੌਦਾਂ ਤੁਸੀਂ ਕਿਹਾ ਸੀ, ਪਰ ਹੁਣ ਇਹ ਡੱਲੇਵਾਲ ਸਾਹਿਬ ਕਹਿੰਦੇ ਹੈਗੇ ਨੇ ਕਿ ਚੌਦਾਂ ਫਰਵਰੀ ਕਿਉਂ ਲੇਟ ਕੀਤੀ ਗਈ ਹੈ?
ਇਹ ਤਾਂ ਜੀ ਦੇਖੋ, ਇਹ ਦੇਖੋ, ਪੰਜਾਬ ਨਾਲ ਤਾਂ ਸੰਬੰਧਿਤ ਕੋਈ ਮੰਗ ਨਹੀਂ।
ਪਿੱਛੇ ਕਰ ਲੈ ਯਾਰ ਤੂੰ ਜਿਵੇਂ
ਤੇ ਅਸੀਂ ਉਹ ਠੀਕ ਹੈ, ਖਨੌਰੀ ਜਾਂ ਸ਼ੰਭੂ ਬਾਰਡਰ ਤੇ ਬੈਠੇ, ਕੇਂਦਰ ਨੇ ਜਿੱਦੇ ਉਹਨਾਂ ਨੂੰ ਚਿੱਠੀ ਦਿੱਤੀ ਹੈ ਜੋ ਸਹਿਮਤ ਨੇ, ਮੈਂ ਤਾਂ ਉਸੇ ਜਿੱਥੇ ਉਹਨਾਂ ਨੇ ਹੁਣ ਐਡਰੈਸ ਲਿਖਿਆ ਨਾ ਛੱਬੀ ਸੈਕਟਰ ਵਾਲਾ, ਮੈਂ ਉੱਥੇ ਤਾਂ ਚਾਰ ਮੀਟਿੰਗਾਂ ਕਰਾਈਆਂ ਨੇ।
ਜੀ ਜੀ
ਮੈਂ ਹੀ ਤਾਂ ਖੁਦ ਹੈਗਾ ਸੀ ਪਿੱਛੇ ਤੋਂ, ਜਦੋਂ ਪਿਊਸ਼ ਗੋਇਲ ਤੇ ਅਰਜੁਨ ਮੁੰਡਾ, ਜਿਹੜੇ ਕਿ ਉਸ ਵੇਲੇ ਖੇਤੀਬਾੜੀ ਮੰਤਰੀ ਸੀ, ਅੱਜ ਸ਼ਿਵਰਾਜ ਚੌਹਾਨ ਹੈ, ਜਦੋਂ ਉਹ ਆਏ ਸੀਗੇ ਤਾਂ ਆ ਕੇ ਗੱਲ ਕਰੋ, ਗੱਲ ਗੱਲਬਾਤ ਹੀ ਹੱਲ ਹੋਊਗਾ ਜੀ, ਹੋਰ ਕੋਈ ਹੱਲ।
ਸਰ, ਲੱਗਦਾ ਹੋ ਜਾਏਗੀ ਚੌਦਾਂ ਫਰਵਰੀ ਨੂੰ ਕਿ ਨਹੀਂ?
ਮੈਂ ਤਾਂ ਉਮੀਦ, ਮੈਂ ਤਾਂ ਇਹ ਕਹਿਣਾ ਜੀ, ਪੰਜਾਬ ਜਿਹੜਾ ਉਹ ਫੂਡ ਬਾਲ ਹੈ ਸਾਡਾ, ਅਸੀਂ ਦੇਸ਼ ਦਾ ਅਨਾਜ ਭਰਨ ਨਾਲ। ਜੇ ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ ਸੁਣੋਗੇ, ਹੋਰ ਕਿਹਦੀਆਂ ਸੁਣੋਗੇ ਫਿਰ? ਜੇ ਪੰਜਾਬ ਦੇ ਕਿਸਾਨ, ਹਰਿਆਣਾ ਦੇ ਕਿਸਾਨਾਂ ਦੀਆਂ ਨਹੀਂ ਸੁਣੋਗੇ, ਹੋਰ ਕਿਹਦੀਆਂ ਸੁਣੋਗੇ? ਸੋ ਅਸੀਂ ਸਟੇਕ ਹੋਲਡਰਸ ਹਾਂ। ਅਸੀਂ ਸਾਰੇ ਦੇਸ਼ ਨੂੰ ਜੇ ਅੰਨ ਅੰਨਦਾਤਾ, ਜੇ ਅਸੀਂ ਅੰਨਦਾਤਾ ਕਹਿੰਦੇ ਹੋ ਤਾਂ ਅੰਨਦਾਤਾ ਸਮਝੋ ਵੀ ਨਾ।
ਸਰ, ਇੱਕ ਮੇਰਾ ਸਵਾਲ ਸੀ, ਐਸਐਸਐਫ ਦੀ ਬੜੀ ਕਾਮਯਾਬੀ ਕਰਦੀ ਹੈਗੀ ਆ, ਪਰ ਲੋਕ ਡਿਮਾਂਡ ਕਰ ਰਹੇ ਨੇ ਕਿ ਐਸਐਸਐਫ ਦੇ ਵਿੱਚ ਜਗ੍ਹਾ ਕੋਈ ਟ੍ਰੈਫਿਕ ਦੇ ਵੀ ਜਿਹੜੇ ਹੈਗੇ ਨੇ ਭਰਤੀ ਕੀਤੇ ਜਾਣ ਕਰਦੇ। ਹਾਂ, ਰਾਏ ਸਾਹਿਬ ਦੀ ਵੀ ਕੱਲ ਸਟੇਟਮੈਂਟ ਆਈ ਸੀ।
ਕਰਾਂਗੇ ਜੀ, ਕਰਾਂਗੇ।
ਪਿੱਛੇ ਕਰ ਲੈ ਮਾੜਾ ਜਿਹਾ ਯਾਰ,
ਦੇਖੋ, ਐਸਐਸਐਫ ਪਹਿਲਾਂ ਤਾਂ ਹੈ ਨਹੀਂ ਦੇਸ਼ 'ਚ, ਪਹਿਲੀ ਵਾਰ। ਔਰ ਮੇਰੇ ਤੋਂ ਪੰਜ ਚਾਰ ਪੰਜ ਸੂਬਿਆਂ ਦੇ ਮੁੱਖ ਮੰਤਰੀਆਂ ਨੇ ਮੇਰੇ ਤੋਂ ਐਸਐਸਐਫ ਬਾਰੇ ਜਾਣਕਾਰੀ ਮੰਗੀ ਹੈ ਕਿ ਜੀ ਇਹ ਕਿਵੇਂ ਬਣਾਈ ਹੈ ਤੁਸੀਂ, ਇਹ ਕਿਵੇਂ ਹੁੰਦਾ ਜੀ, ਕੀ ਕੀ ਕੀਤਾ।
ਪਿੱਛੇ ਕਰ ਲੈ ਯਾਰ।
ਸੋ ਅਸੀਂ ਉਹਨਾਂ ਨੂੰ ਮਹਿੰਗੀਆਂ ਗੱਡੀਆਂ, ਜੋੜੀਆਂ ਟਰੱਕ ਮਹਿੰਗੀਆਂ ਤੋਂ ਭਾਵ ਇਹ ਨਹੀਂ ਹੈਗਾ ਕਿ ਕੋਈ ਕੀਮਤ 'ਚ ਮਹਿੰਗੀਆਂ, ਤਕੜੀਆਂ ਗੱਡੀਆਂ। ਜੇ ਕੋਈ ਟਰੱਕ ਖਰਾਬ ਹੋ ਗਿਆ, ਖੜ ਗਿਆ ਸੜਕ ਤੇ, ਆਪਾਂ ਅਕਸਰ ਸੁਣਦੇ ਹਾਂ, ਤੁਸੀਂ ਅਕਸਰ ਖਬਰਾਂ ਦਿੰਦੇ ਰਹੇ ਹੋ ਪਹਿਲਾਂ ਕਿ ਖੜੇ ਟਰੱਕ ਦੇ ਵਿੱਚ ਆ ਕੇ ਗੱਡੀ ਵੱਜੀ, ਸਾਰਾ ਪਰਿਵਾਰ ਖਤਮ। ਘੱਟੋ ਘੱਟ ਅਸੀਂ, ਮੈਂ ਜਦੋਂ ਐਮਪੀ ਸੀਗਾ, ਮੈਂ ਡਾਟਾ ਕਢਾਇਆ ਸੀਗਾ ਪਾਰਲੀਮੈਂਟ ਚੋਂ, ਚੌਦਾਂ ਮੌਤਾਂ ਪਰ ਡੇ ਸੀ ਪੰਜਾਬ 'ਚ। ਪੰਜਾਬ ਨੰਬਰ ਇੱਕ ਸੀ, ਖੂਨੀ ਸੜਕਾਂ ਸਾਡੀਆਂ। ਪਰ ਚੌਦਾਂ ਮਤਲਬ ਤੁਸੀਂ ਲਾਓ ਪਰ ਡੇ ਸਵਾ ਚਾਰ ਸੌ ਹੋ ਗਈ, ਸਵਾ ਚਾਰ ਸੌ ਹੋ ਗਈ ਮਹੀਨੇ ਦੀ, ਉਹਨੂੰ ਸਾਲ ਨਾਲ ਗੁਣਾ ਕਰੋ ਜੀ, ਪੰਜ ਹਜ਼ਾਰ ਬੰਦਾ ਹੋ ਗਿਆ।
ਇਕਾਨਵੇਂ ਪਿੱਛੇ ਕਰ,
ਜੇ ਅਸੀਂ ਪੰਜ ਅਸੀਂ ਇਸ ਵਕਤ ਸੰਤਾਲੀ ਪਰਸੈਂਟ ਮੌਤਾਂ ਘਟਾਤੀਆਂ। ਇੱਕ ਹੋਰ ਤੁਹਾਨੂੰ ਇੰਟਰਸਟਿੰਗ ਡਾਟਾ ਦੱਸਦਾ, ਮੇਰੇ ਕੋਲ ਡਾਟਾ ਆਇਆ ਕਿਉਂਕਿ ਆ ਫਰਵਰੀ ਦੇ ਇਹਨਾਂ ਦਿਨਾਂ 'ਚ ਹੀ ਅਜੇ ਉਦਘਾਟਨ ਕੀਤਾ ਸੀ।
ਇਕਾਨਵੇਂ ਪਿੱਛੇ ਕਰ, ਤੇਰਾ ਇਕੱਲੇ ਦਾ ਬੜਾ ਲੱਗਾ।
ਆਉਣ ਵਾਲੀ ਫਰਵਰੀ ਦੇ ਵਿੱਚ ਅਸੀਂ ਉਹਦਾ ਇੱਕ ਸਾਲ ਹੋਊਗਾ। ਤੁਹਾਨੂੰ ਇੰਟਰਸਟਿੰਗ ਡਾਟਾ ਦੱਸਦਾ। ਮੇਰੇ ਕੋਲ ਇੱਕ ਸਾਲ ਦਾ ਡਾਟਾ ਮੈਂ ਮੰਗਾਇਆ, ਮੈਂ ਕਿਹਾ ਜੀ ਹੁਣ ਤੱਕ ਦਾ ਡਾਟਾ ਦਿਓ। ਮੌਤਾਂ ਦੀ ਗਿਣਤੀ ਸੰਤਾਲੀ ਪਰਸੈਂਟ ਘੱਟ, ਜ਼ਖਮੀਆਂ ਦੀ ਗਿਣਤੀ ਡੇਢ ਸੌ ਪਰਸੈਂਟ ਵੱਧ ਗਈ।
ਜੀ। ਸਰ, ਗਡਕਰੀ ਸਾਹਿਬ ਦਾ ਵੀ ਇਹੀ ਕਹਿਣਾ ਹੈ,
ਇੱਕ ਮਿੰਟ, ਇੱਕ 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 ਪਹਿਲਾਂ ਮੈਨੂੰ ਇਹ ਪੁੱਛੋ ਕਿ ਡੇਢ ਸੌ ਪਰਸੈਂਟ ਜ਼ਖਮੀਆਂ ਦੀ ਗਿਣਤੀ ਕਿਉਂ ਵੱਧ ਗਈ? ਕਿਉਂਕਿ ਜਿਹੜੇ ਪਹਿਲਾਂ ਮੌਤਾਂ ਸ਼ਾਮਲ ਹੋ ਜਾਂਦੇ ਸੀ, ਜ਼ਖਮੀਆਂ ਜਾਣ ਲੱਗੇ।
ਉਹ ਉਹ ਜ਼ਖਮੀ ਕਰ।
ਹੁਣ ਜੇ ਕਿਸੇ ਦੇ ਖਰੋਚ ਵੀ ਲੱਗੇ, ਉਹਦੀ ਐਸਐਸਐਫ ਪਹੁੰਚ ਜਾਂਦੀ ਹੈ, ਉਹਦਾ ਨਾਂ ਲਿਖ ਲੈਂਦੇ ਆ, ਉਹਨੂੰ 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 ਰਜਿਸਟਰ ਕਰੇ। ਪਹਿਲਾਂ ਤਾਂ ਕੋਈ ਪੁੱਛਦਾ ਹੀ ਨਹੀਂ ਸੀਗਾ ਜੀ। ਔਰ ਨਾਲ ਇਹ ਵੀ ਨਹੀਂ, ਲਗਭਗ ਪੰਜ ਕਰੋੜ ਰੁਪਈਆ ਨਗਦ ਤੇ ਦੋ ਤਿੰਨ ਕਰੋੜ ਰੁਪਏ ਦੇ ਗਹਿਣੇ ਉਹ ਵੀ ਘਰੇ ਪਹੁੰਚਾਏ ਨੇ ਉਹਨਾਂ ਦੇ, ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜਾਂਦਾ, ਤੁਸੀਂ ਉਦੋਂ ਦੇਖਦੇ ਹੋ ਮੇਰਾ ਬਟੂਆ ਕਿੱਥੇ ਹੈ ਜਾਂ ਮੇਰੇ ਮੇਰੇ ਪਰਸ 'ਚ ਕੀ ਹੈ। ਉਸ ਵੇਲੇ ਤਾਂ ਜਾਨ ਬਚਾਉਣ ਦੀ ਹੋਈ ਹੁੰਦੀ ਹੈ। ਉਹ ਪੈਸਾ ਵੀ ਐਸਐਸਐਫ ਪਹੁੰਚਾ ਰਹੀ ਹੈ। ਮੈਂ ਉਹਨਾਂ ਸਾਰੇ ਜਵਾਨਾਂ ਨੂੰ ਸਲੂਟ ਕਰਦਾ। ਛੱਬੀ ਜਨਵਰੀ ਤੇ ਅਸੀਂ ਸਨਮਾਨਿਤ ਵੀ ਕਰਾਂਗੇ ਜਿਨ੍ਹਾਂ ਨੇ ਐਸਐਸਐਫ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ। ਆਉਣ ਵਾਲੇ ਦਿਨਾਂ 'ਚ ਹੋਰ ਵੀ ਵਧਾਇਆ ਜਾਊ।
ਮਾਤਾ, ਫਰਿਸ਼ਤੇ ਸਕੀਮ ਚਲਾਈ ਸੀ, ਪਰ ਲੋਕਾਂ ਨੂੰ ਉਹਦਾ ਲਾਹਾ ਨਹੀਂ ਮਿਲ ਰਿਹਾ।
ਸਰ, ਐਸਐਸਐਫ ਹੋਰ ਕੀ ਹੈ ਜੀ? ਫਰਿਸ਼ਤੇ ਨੇ ਉਹ ਜਿਹੜੇ ਜਾਨ ਜਾਨ ਬਚਾਉਂਦੇ ਨੇ, ਜਿਹੜੇ ਜਾਨ ਬਚਾਉ ਜਿਹੜੇ ਜਾਨ ਬਚਾਉਂਦੇ ਫਰਿਸ਼ਤੇ ਹੀ ਹੈ ਜੀ।
ਸਰ, ਜਿਹੜੇ ਆਮ ਜਨਤਾ ਚੱਕ ਕੋਸ਼ਿਸ਼ ਕਰ ਰਹੀ ਹੈ ਹੈਲਪ ਕਰਨ ਦੀ।
ਐਸਐਸਐਫ ਜਾਨ ਬਚਾਉਂਦੀ ਹੈ, ਹੋਰ ਕੁਛ
ਮਾਨ ਸਾਹਿਬ, ਇੱਕ ਪਾਰਟੀ ਗੱਲਾਂ ਕਰਦੀ ਵਿਕਾਸ ਦੀ, ਸਰਕਾਰੀ ਹਸਪਤਾਲ ਜਿਹੜਾ ਮੋਗੇ ਦਾ ਹੈ, ਇਹ ਹਲੇ ਜਿਹੜਾ ਡਿਸਟ੍ਰਿਕਟ ਲੈਵਲ ਦਾ ਹਸਪਤਾਲ ਨਹੀਂ ਬਣ ਸਕਿਆ। ਇੱਥੇ ਬਹੁਤ ਪੋਸਟਾਂ ਜਿਹੜੀ ਸਪੈਸ਼ਲਿਸਟ ਦੀਆਂ ਖਾਲੀ ਪਈਆਂ।
ਮੈਡੀਕਲ ਕਾਲਜ ਵੀ ਬਣਾਵਾਂਗੇ, ਯੂਪੀਐਸਸੀ ਸੈਂਟਰ ਵੀ ਬਣੂਗਾ, ਮੈਂ ਕਹਿ ਕੇ ਗਿਆ ਸੀ ਤੇ।